ਅੰਮ੍ਰਿਤਸਰ ਸ਼ਹਿਰ ਦੇ ਨਾਮੀ ਸਕੂਲਾਂ ਦੀ ਗਿਣਤੀ ਵਿੱਚ DAV Public School Lawrence Road ਦਾ ਵੀ ਜ਼ਿਕਰ ਆਉਂਦਾ ਹੈ। ਵੇਖਣ ਵਿੱਚ ਆਇਆ ਕਿ ਇਸ ਸਕੂਲ ਦੇ ਬਾਹਰ ਸੜਕ ਉੱਪਰ ਬੇਤਰਤੀਬ ਗੱਡੀਆਂ ਅਤੇ ਹੋਰ ਵਾਹਨਾਂ ਦੀ ਪਾਰਕਿੰਗ ਕੀਤੀ ਜਾਂਦੀ ਹੈ। ਸਾਡੀ ਟੀਮ ਨੇ ਇਸ ਇਲਾਕੇ ਨੂੰ ਕਵਰ ਕਰਦਿਆਂ ਵੇਖਿਆ ਕਿ ਟ੍ਰੈਫਿਕ ਸਮੱਸਿਆ ਦਾ ਸਾਹਮਣਾ ਉਸ ਇਲਾਕੇ ਦੇ ਵਾਸੀ ਰੋਜ਼ ਸਵੇਰੇ ਅਤੇ ਦੁਪਹਿਰ ਨੂੰ ਕਰਦੇ ਹਨ। ਸਾਡੀ ਟੀਮ ਨੇ ਕੋਸ਼ਿਸ਼ ਕੀਤੀ ਕਿ ਸਕੂਲ ਦੇ ਪ੍ਰਬੰਧਕਾਂ ਨਾਲ ਇਸ ਮਸਲੇ ਤੇ ਗੱਲ ਕੀਤੀ ਜਾਵੇ, ਪਰ ਕੈਮਰੇ ਸਾਹਮਣੇ ਕੋਈ ਨਹੀਂ ਆਇਆ।
ਵੇਲੇ ਖੜੇ ਹਾਂ ਲਾਰੈਂਸ ਰੋਡ ਤੇ DAV public school ਦੇ ਬਾਹਰ, ਜਿੱਥੇ ਕੁਝ ਟਾਈਮ ਪਹਿਲੇ ਦੇ ਸ਼ਾਟਸ ਤੁਸੀਂ ਵੇਖੇ ਕਿ ਦੋਵੇਂ ਪਾਸੇ ਗੱਡੀਆਂ, ਸਕੂਟੀਜ਼ ਔਰ ਬੱਸਿਸ ਵਗੈਰਾ ਲੱਗੀਆਂ ਹੋਈਆਂ ਸਨ। ਜ਼ਿਆਦਾਤਰ ਇਹ ਗੱਡੀਆਂ ਜਿਹੜੀਆਂ ਲੱਗੀਆਂ ਨੇ, ਸਟੂਡੈਂਟਸ ਦੀ ਨੇ, ਅੰਡਰ ਏਜ ਹੈਗੇ ਨੇ। ਸਕੂਲ ਵਾਲਿਆਂ ਨੂੰ ਇਹ ਪਤਾ ਹੈ, ਲੇਕਿਨ ਉਹ ਸਕੂਲ ਕਿਉਂ ਅਲਾਉ ਕਰਦਾ ਹੈ ਕਿ ਆਪਣੇ ਸਟੂਡੈਂਟਸ ਜਿਹੜੇ ਨੇ ਉਹ ਗੱਡੀਆਂ ਜਾਂ ਸਕੂਟੀ ਔਰ ਬਾਈਕਸ ਲੈ ਕੇ ਆਉਣ? ਟ੍ਰੈਫਿਕ ਦਾ ਬੁਰਾ ਹਾਲ ਹੋ ਜਾਂਦਾ ਹੈ, ਲੋਕਾਂ ਦੇ ਲੰਘਣ ਵਾਸਤੇ ਥਾਂ ਨਹੀਂ ਰਹਿੰਦੀ। ਔਰ ਨਜ਼ਦੀਕੀ ਜਿਹੜੇ ਰੈਜ਼ੀਡੈਂਟਸ ਇੱਥੇ ਹੈਗੇ ਆ, ਉਹ ਇਹ ਵੀ ਕਹਿੰਦੇ ਪਏ ਨੇ ਕਿ ਅਸੀਂ ਕੋਰਟ ਜਾਵਾਂਗੇ ਇਸ ਸਕੂਲ ਦੇ ਖਿਲਾਫ, ਕਿ ਇਹ ਸਕੂਲ ਜਿਹੜਾ ਹੈਗਾ ਦੋਵੇਂ ਪਾਸੇ ਦਾ ਰਸਤਾ ਰੋਕ ਲੈਂਦਾ ਹੈ ਔਰ ਲੰਘਣ ਵੇਲੇ ਅਗਰ ਐਮਰਜੈਂਸੀ ਕਿਸੇ ਨੂੰ ਹੋਵੇ ਤਾਂ ਉਹ ਕਿੱਥੇ ਜਾਵੇ? ਕੈਮਰਾ ਪਰਸਨ ਸੁਨੀਲ ਨਾਲ ਜੇਪੀ ਸਿੰਘ, Fastway ਨਿਊਜ਼, ਅੰਮ੍ਰਿਤਸਰ।